ਸਾਥੀਓ, ਜਿਵੇਂ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਕਿ ਰੱਬ ਦੀ ਕਲਾ ਵਰਤ ਰਹੀ ਹੈ ਇੱਥੇ। ਦੇਖੋ, ਵੱਖੋ ਵੱਖ ਪਿੰਡਾਂ ਤੋਂ ਸੇਵਾ ਲੈ ਕੇ ਵੀ ਜਿਹੜੇ ਸੱਜਣ ਨੇ ਪਹੁੰਚੇ ਨੇ। ਬਾਪੂ ਜੀ, ਕਿਹੜਾ ਪਿੰਡ ਆਪਣਾ?
ਮਲਕਪੁਰ ਹੈ।
ਹੈਂ?
ਮਲਕਪੁਰ।
ਮਲਕਪੁਰ।
ਹਾਂਜੀ।
ਇਹ ਚਾਹ ਦੀ ਸੇਵਾ ਨਾਲ ਬਿਸਕੁਟ।
ਹਾਂਜੀ।
ਕੱਲੇ ਕੱਲੇ ਆਏ ਤੁਸੀਂ?
ਨਹੀਂ, ਹੋਰ ਮੁੰਡੇ।
ਸਾਥੀ ਆਏ ਆ?
ਹਾਂਜੀ।
ਮਲਕਪੁਰ ਤੋਂ ਹੋਰ ਲੋਕ ਵੀ ਆਏ ਆ?
ਬਹੁਤ ਜੀ, ਬਹੁਤ।
ਅੱਛਾ, ਫਿਰ ਇਹ ਕਿੱਦਾਂ ਮਨ 'ਚ ਖਿਆਲ ਆਇਆ?
ਉਹ ਏਦਾਂ ਵੀ ਇਹ ਦੂਰੋਂ, ਇੰਨੀ ਦੂਰੋਂ ਸੰਗਤ ਆ ਕੇ ਇੱਥੇ ਸੇਵਾ ਕਰ ਰਹੀ, ਸਾਡੇ ਤੇ ਘਰ 'ਚ ਆ ਜੀ ਮੇਰੇ ਵੀਰ। ਹਾਂਜੀ, ਸਾਡਾ ਫਰਜ਼ ਵੀ ਬਣਦਾ।
ਫਰਜ਼ ਬਣਦਾ।
ਹਾਂਜੀ।
ਤੇ ਨਾਲ ਹੋਰ ਵੀ ਟਰਾਲੀਆਂ ਟਰੂਲੀਆਂ ਵੀ ਲੈ ਕੇ ਆਏ ਆ?
ਟਰਾਲੀਆਂ ਸਾਡੇ ਲੱਗੇ ਸੀ ਟਰੈਕਟਰ ਆ ਸਵੇਰ ਦੇ ਮੁੰਡੇ ਆ ਦੇਖੋ ਜਿਹੜੇ ਜਾਲ।
ਮੁੰਡੇ ਜਾਲ ਬੰਨ੍ਹਦੇ ਆ?
ਹਾਂਜੀ, ਹਾਂਜੀ, ਵਿੱਚ।
ਤਾਂ ਮਲਕਪੁਰ ਵਾਲਿਆਂ ਦੀ ਵੀ ਵੱਡੀ ਸੇਵਾ ਜੀ, ਮਲਕਪੁਰ ਵਾਲਿਆਂ ਦੀ ਵੀ ਸ਼ਲਾਘਾ ਬਣਦੀ। ਜ਼ਰੂਰ ਤੁਸੀਂ ਜਿਹੜੇ ਦੇਖ ਰਹੇ ਹੋ, ਮਲਕਪੁਰ ਵਾਲੇ ਦੀ ਸ਼ਲਾਘਾ ਕਰਨੀ ਹੈ। ਬਾਪੂ ਜੀ ਇੱਥੇ ਚਾਹ ਦੀ ਸੇਵਾ ਨਿਭਾ ਰਹੇ ਆ, ਨੌਜਵਾਨ ਮਲਕਪੁਰ ਵਾਲੇ ਇੱਧਰ ਜਿਹੜੇ ਸੇਵਾ ਕਰਦੇ ਪਏ ਆ, ਟਰਾਲੀਆਂ ਲੈ ਕੇ ਵੀ ਪਹੁੰਚੇ ਆ। ਤਾਂ ਵੱਡੀ ਸੇਵਾ, ਕੱਲੇ ਕੱਲੇ ਪਿੰਡ ਦਾ ਸਹਿਯੋਗ ਹੈ। ਕਿਹੜੇ ਪਿੰਡ ਦਾ ਨਾਂ ਲਵਾਂ, ਕਿਹੜਾ ਨਾਂ ਲਵਾਂ? ਜਿੰਨੇ ਵੀ ਇੱਧਰੋਂ ਅੱਗੇ 25-30 ਕਿਲੋਮੀਟਰ ਇੱਧਰਲੇ ਪਾਸੇ ਚੱਲ ਜਾਓ, ਰੇਡੀਅਸ ਪੂਰਾ ਘੁਮਾ ਦਿਓ, ਸਾਰੇ ਆਪਣੀ ਜ਼ਿੰਮੇਵਾਰੀ ਸਮਝ ਕੇ ਪਹੁੰਚੇ ਆ। ਇਹੀ ਪੰਜਾਬ ਹੈ, ਇਹੀ ਪੰਜਾਬੀਅਤ ਹੈ ਔਰ ਪੰਜਾਬੀ ਪੰਜਾਬੀਆਂ ਨਾਲ ਖੜਦੇ ਆ।